ਤਮਾਮ ਦਰਸ਼ਕਾਂ ਦਾ ਮੈਂ ਸੁਖਿੰਦਰ ਜੱਜੀ ਸਵਾਗਤ ਕਰਦਾ। ਭਾਰੀ ਬਰਸਾਤ ਪੈਣ ਕਰਕੇ ਪ੍ਰਸਿੱਧ ਲక్ష్ਮੀ ਨਾਰਾਇਣ ਮੰਦਿਰ ਦਾ ਡੰਗਾ ਖਿਸਕ ਗਿਆ, ਜਿਸ ਦੀ ਯੁੱਧ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਡੰਗਾ ਲਗਾਉਣ ਦੀਆਂ। ਕੈਬਨਿਟ ਮੰਤਰੀ ਖੁਦ ਮੋਢੇ ਤੇ ਬੋਰੀਆਂ ਚੁੱਕ ਕੇ ਸਮਾਜ ਦੇ ਸੇਵਾ ਦੇ ਵਿੱਚ ਕੰਮ ਤੇ ਧਰਮ ਦੇ ਕੰਮ ਵਿੱਚ ਲੱਗੇ ਹੋਏ ਨੇ। ਸੋ ਗੱਲਬਾਤ ਕਰ ਲਾਂਗੇ ਕਿ ਇਹ ਕੰਮ ਕਿੱਥੇ ਤੱਕ ਪਹੁੰਚ ਗਿਆ ਔਰ ਸਕੂਲਾਂ ਨੂੰ ਲੈ ਕੇ ਕੀ ਅਪਡੇਟ ਹੈ। ਜੀ ਮੰਤਰੀ ਸਾਹਿਬ।
ਕਾਫੀ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਜਿਹੜਾ ਡੰਗਾ ਉਹ ਕਾਫੀ ਉੱਤੇ ਤੱਕ ਆ ਗਿਆ ਤੇ ਮੰਦਰ ਪ੍ਰੋਟੈਕਟਡ ਹੋ ਗਿਆ। ਸਾਡੀ ਜਿਹੜੀ ਸਪੈਸ਼ਲ ਟੀਮਸ ਵੀ ਆ ਚੁੱਕੀਆਂ, ਇਸ ਤੋਂ ਬਾਅਦ ਉਹ ਇਹਦੇ ਪਰਮਾਨੈਂਟ ਹੱਲ ਵੀ ਲੱਭਣਗੀਆਂ। ਦੂਜੇ ਸਕੂਲਾਂ ਨੂੰ ਲੈ ਕੇ ਜੀ ਵੱਡੇ ਆਦੇਸ਼ ਜਾਰੀ ਹੋਏ ਨੇ ਅੱਜ। ਸਾਡੇ ਲਈ ਸਭ ਤੋਂ ਜ਼ਰੂਰੀ ਹੈ ਬੱਚਿਆਂ ਦੀ ਸੇਫਟੀ, ਅਧਿਆਪਕਾਂ ਦੀ ਸੇਫਟੀ, ਤੇ ਜਿੰਨੇ ਵੀ ਕਾਲਜਸ, ਯੂਨੀਵਰਸਿਟੀਜ਼ ਨੇ, ਉਹ ਕੱਲ੍ਹ ਤੋਂ ਖੁੱਲਣਗੇ, ਪਰ ਉਹਨਾਂ ਦੀ ਮੈਨੇਜਮੈਂਟ ਇੱਕ ਵਾਰੀ ਬਿਲਡਿੰਗ ਚੈੱਕ ਕਰਨਗੇ। ਕਿਤੇ ਵੀ ਉਹਨਾਂ ਨੂੰ ਲੱਗਦਾ ਉਹ ਵਾਲਾ ਕਾਲਜ ਉਹ ਬੰਦ ਰੱਖ ਸਕਦੇ ਨੇ। ਅਗਰ ਕੋਈ ਕਾਲਜ, ਕੋਈ ਯੂਨੀਵਰਸਿਟੀ, ਕੋਈ ਆਈਟੀਆਈ ਹਜੇ ਵੀ ਹੜ੍ਹ ਨਾਲ ਪ੍ਰਭਾਵਿਤ ਹੈ, ਤਾਂ ਉਹ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਉਹਨੂੰ ਬੰਦ ਰੱਖਣ ਦੇ ਹੁਕਮ ਜਾਰੀ ਕਰ ਸਕਦੇ ਆ। ਸਾਰੇ ਪ੍ਰਾਈਵੇਟ ਸਕੂਲ ਕੱਲ੍ਹ ਤੋਂ ਨਾਰਮਲੀ ਆਪਰੇਟ ਕਰਨਗੇ, ਹੈ ਨਾ, ਪਰ ਉੱਥੇ ਬੱਚਿਆਂ ਦੀ ਤੇ ਅਧਿਆਪਕਾਂ ਦੀ ਜ਼ਿੰਮੇਵਾਰੀ ਉਹਨਾਂ ਪ੍ਰਾਈਵੇਟ ਸਕੂਲਾਂ ਦੀ ਮੈਨੇਜਮੈਂਟ ਦੀ ਹੋਊਗੀ। ਉਹ ਅੱਜ ਹੀ ਚੈੱਕ ਕਰਾਉਣ ਤਾਂ ਕੱਲ੍ਹ ਸਵੇਰੇ ਸਕੂਲ ਖੋਲ੍ਹਣ ਆਪਣਾ। ਜੇ ਅਗਰ ਉਹਨਾਂ ਨੂੰ ਕਿਤੇ ਵੀ ਕੋਈ ਕਮੀ ਪੇਸ਼ੀ ਲੱਭਦੀ ਹੈ, ਤਾਂ ਉਹ ਸਕੂਲ ਨੂੰ ਬੰਦ ਰੱਖ ਸਕਦੇ ਆ, ਜਦੋਂ ਤੱਕ ਉਹ ਬਿਲਡਿੰਗ ਜਾਂ ਕਮੀ ਪੇਸ਼ੀ ਦੂਰ ਨਹੀਂ ਹੁੰਦੀ।
ਇਹ ਸਰਕਾਰੀ ਵੀ ਨਾਲ?
ਪ੍ਰਾਈਵੇਟ ਬਾਰੇ ਗੱਲ ਕਰ ਰਹੇ ਹਾਂ। ਤੀਜਾ ਜਿਹੜਾ ਹੈ, ਸਰਕਾਰੀ ਸਕੂਲ ਜਿਹੜੇ ਹੈ, ਜਿਹੜੇ ਸਰਕਾਰੀ ਸਕੂਲਾਂ ਦੀ ਤਾਦਾਦ ਬਹੁਤ ਵੱਧ ਹੈ। ਕੱਲ੍ਹ ਸਾਰੇ ਸਰਕਾਰੀ ਸਕੂਲ ਬੱਚਿਆਂ ਲਈ ਬੰਦ ਰਹਿਣਗੇ। 20,000 ਤੋਂ 20,000 ਸਰਕਾਰੀ ਸਕੂਲ। ਕੱਲ੍ਹ ਸਾਰੇ ਸਰਕਾਰੀ ਸਕੂਲ ਅਧਿਆਪਕਾਂ ਲਈ ਤੇ ਸਪੋਰਟਿੰਗ ਜੋ ਸਟਾਫ ਹੈ ਉਹਨਾਂ ਲਈ ਖੁੱਲ੍ਹੇ ਹੋਣਗੇ ਤੇ ਇੱਕ ਮੈਗਾ ਸਫਾਈ ਅਭਿਆਨ ਜਿਹੜਾ ਹੈ ਇਹਨਾਂ ਸਕੂਲਾਂ 'ਚ ਚੱਲੂਗਾ। ਮੈਂ ਸਹਿਯੋਗ ਮੰਗਦਾ ਸਾਰੇ ਸਾਡੇ ਪੰਚਾਇਤਾਂ ਦਾ, ਸਰਪੰਚ ਸਾਹਿਬਾਨਾਂ ਦਾ, ਲੋਕਲ ਬਾਡੀਜ਼ ਦਾ, ਜਿੱਥੇ ਜਿੱਥੇ ਨਗਰ ਕੌਂਸਲਾਂ, ਨਗਰ ਪਰਿਸ਼ਦਾਂ, ਮਾਰਕੀਟ ਕਮੇਟੀਆਂ ਨੇ, ਮਿਊਨਿਸਪਲ ਕਮੇਟੀਆਂ ਨੇ ਜਾਂ ਮਿਊਨਿਸਪਲ ਕਾਰਪੋਰੇਸ਼ਨਾਂ ਨੇ, ਉਹ ਆਪਣੇ ਮੁਲਾਜ਼ਮ ਤੇ ਜਿਹੜੇ ਨਰੇਗਾ ਦੇ ਥਰੂ, ਪੰਚਾਇਤਾਂ ਦੇ ਥਰੂ ਤੇ ਖਾਸ ਕਰਕੇ ਸਾਡੇ ਐਸਐਮਸੀਸ ਤੇ ਯੂਥ ਕਲੱਬ, ਤੁਸੀਂ ਅਧਿਆਪਕਾਂ ਦਾ ਸਾਥ ਦਿਓ ਤੇ ਪੂਰਾ ਸਕੂਲ ਸਾਫ਼ ਸਫਾਈ ਕੇ ਲਈ। ਬਹੁਤ ਸਾਰਾ ਘਾਹ ਬੂਟੀ 10-15 ਦਿਨ ਤੋਂ ਸਕੂਲ ਬੰਦ ਸੀਗੇ, ਕਿਸੇ ਛੱਤ ਤੇ ਪਾਣੀ ਖੜਾ ਹੋ ਸਕਦਾ, ਤਾਂ ਕਿ ਬੱਚਿਆਂ ਨੂੰ ਕੋਈ ਨਾ ਆਵੇ। ਤੇ ਆਫਟਰ ਪੂਰੀ ਪ੍ਰੋਪਰ ਚੈਕਿੰਗ ਕਰਕੇ, ਸਕੂਲ ਦੀ ਸਾਫ਼ ਸਫਾਈ ਕਰਕੇ, ਅਗਰ ਕਿਸੇ ਵੀ ਸਕੂਲ ਦੇ ਵਿੱਚ ਕੋਈ ਇੱਦਾਂ ਦੀ ਕਮੀ, ਕੋਈ ਤਰੇੜ, ਕੋਈ ਦਰਾੜ ਆਈ ਹੈ, ਜਿਹਨਾਂ ਬਿਲਡਿੰਗ ਨੂੰ ਨੁਕਸਾਨ ਪਹੁੰਚਿਆ, ਉਹ ਇਮੀਡੀਏਟਲੀ ਆਪਣੇ ਐਸਡੀਐਮ ਦੇ ਰਾਹੀਂ ਡੀਸੀ ਨੂੰ ਇਨਫੋਰਮ ਕਰਨਗੇ ਤੇ ਜਦੋਂ ਤੱਕ ਉਹ ਸਕੂਲ ਦੀ ਬਿਲਡਿੰਗ ਸੇਫ ਨਹੀਂ ਹੋ ਜਾਂਦੀ, ਉਦੋਂ ਤੱਕ ਉਹ ਸਕੂਲ ਜਿਹੜਾ ਨਹੀਂ ਖੋਲ੍ਹਾਂਗੇ। ਇਸ ਤੋਂ ਇਲਾਵਾ ਜੇ ਕਿਸੇ ਸਕੂਲ 'ਚ ਪਾਣੀ ਖੜਾ ਹੈ ਜਾਂ ਹਜੇ ਵੀ ਉਹ ਪਿੰਡ ਪਾਣੀ 'ਚ ਹੈ, ਉਹਦਾ ਫੈਸਲਾ, ਉਹਨਾਂ ਸਕੂਲਾਂ ਨੂੰ ਬੰਦ ਰੱਖਣ ਦਾ ਫੈਸਲਾ ਡੀਸੀ ਸਾਹਿਬਾਨ ਆਪਣੇ ਤੌਰ ਤੇ ਲੈ ਸਕਦੇ।
ਮੰਤਰੀ ਸਾਹਿਬ ਜੀ, ਭਾਖੜੇ ਦੀ ਕੀ ਅਪਡੇਟ ਹੈ?
ਭਾਖੜੇ ਦਾ ਲੈਵਲ ਜੀ ਲਗਾਤਾਰ ਘਟ ਰਿਹਾ ਕਿਧਰੇ, ਪਰ ਉੱਤੋਂ ਜਿਹੜਾ ਇੱਕ ਡੈਮ ਹੈ ਹਿਮਾਚਲ ਦੇ, ਉੱਥੋਂ ਪਾਣੀ ਹੁਣ ਭਾਖੜੇ ਸ਼ਿਫਟ ਕੀਤਾ, ਉਹਦੇ ਕਰਕੇ ਜਿਹੜਾ ਹੈ, ਵਰਨਾ ਤਾਂ ਹੋਰ ਥੱਲੇ ਚਲੇ ਜਾਣਾ ਸੀ। ਇਸ ਵਕਤ ਜਿਹੜਾ ਹੈ ਉਹ 1677 ਪੁਆਇੰਟ 95 ਆ ਚੁੱਕਿਆ, ਯਾਨੀ 1670 ਤੇ 78 ਤੇ ਥੱਲੇ ਆ ਚੁੱਕਿਆ। ਇੱਕ ਦੋ ਦਿਨ ਦੇ ਵਿੱਚ ਮੈਨੂੰ ਲੱਗਦਾ ਹੈ ਰਾਹਤ ਮਿਲ ਜੂਗੀ ਅਗਰ ਬਰਸਾਤ ਨਹੀਂ ਪੈਂਦੀ ਤਾਂ ਅਸੀਂ ਜਿਹੜੇ ਡਾਊਨ ਸਟ੍ਰੀਮ ਇਸ ਵਕਤ 52,000 ਕਿਊਸਿਕ ਜਾ ਰਹੇ, ਇਹਨੂੰ ਹੋਰ ਘਟਾ ਦਾਂਗੇ।
ਜਿਵੇਂ ਕਿ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਦੀ ਸਿਹਤ ਜਿਹੜੀ ਹੈ ਹੋ ਗਈ ਸੀ, ਹੁਣ ਕੀ ਸਰ?
ਹਾਂ, ਉਹਦੇ ਤੇ ਬਾਰ-ਬਾਰ ਜੀ ਹੈਲਥ ਬੁਲੇਟਿਨ ਆ ਰਹੇ ਆ ਮੁੱਖ ਮੰਤਰੀ ਸਾਹਿਬ ਦੇ।
ਬਿਲਕੁਲ ਜੀ, ਸਿੱਖਿਆ ਮੰਤਰੀ ਨੇ ਸਖਤ ਆਦੇਸ਼ ਦਿੱਤੇ ਨੇ, ਜਿਹੜੇ ਵੀ ਪ੍ਰਾਈਵੇਟ ਔਰ ਐਡਿਡ ਸਕੂਲ ਨੇ ਉਹਨਾਂ ਦਾ ਨਿਰੀਖਣ ਕਰਨ ਤੋਂ ਬਾਅਦ ਹੀ ਅਤੇ ਸਰਕਾਰੀ ਸਕੂਲਾਂ ਦਾ ਵੀ ਚੰਗੀ ਤਰ੍ਹਾਂ ਜਾਂਚ ਕਰਨ ਤੋਂ ਬਾਅਦ ਹੀ ਸਕੂਲਾਂ ਨੂੰ ਖੋਲ੍ਹਿਆ ਜਾਏਗਾ। ਕੱਲ ਚੈਕਿੰਗ ਵਾਸਤੇ ਜਿਹੜੇ ਸਕੂਲ ਹੈ ਉਹ ਸਾਰੇ ਅਧਿਆਪਕ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ। ਤੇ ਭਾਖੜੇ ਨੂੰ ਲੈ ਕੇ ਵੱਡੀ ਅਪਡੇਟ ਹੈ ਕਿ ਜਿਹੜਾ ਭਾਖੜਾ ਡੈਮ ਦਾ ਜਲ ਸਤਰ ਹੈ ਉਹਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਉਸ ਦੇ ਨਾਲ ਹੀ ਸਤਲੁਜ ਦਰਿਆ ਦੇ ਵਿੱਚ ਵੀ ਪਾਣੀ ਦੀ ਮਾਤਰਾ ਘਟਾਈ ਗਈ ਹੈ। ਹੁਣ ਜਿਹੜੇ ਚਿੰਤਾ ਦੇ ਬਾਦਲ ਸੀ ਉਹ ਘਟਦੇ ਨਜ਼ਰ ਆ ਰਹੇ ਨੇ ਔਰ ਲక్ష్ਮੀ ਨਾਰਾਇਣ ਮੰਦਿਰ ਦਾ ਜਿਹੜਾ ਡੰਗਾ ਹੈ ਉਹ ਵੀ ਯੁੱਧ ਪੱਧਰ ਤੇ ਕੰਮ ਚੱਲ ਰਿਹਾ ਹੈ, ਕੈਬਨਿਟ ਮੰਤਰੀ harjot ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਖਿੰਦਰ।